Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ ਅਤੇ ਗੁਰਬਾਣੀ kirtan ਜਿਹੜੇ ਸਿੱਖ ਰਹੇ ਨੇ ਜਾਂ ਜਿਹੜੇ ਸਿੱਖਣਾ ਚਾਹੁੰਦੇ ਨੇ, ਉਹ ਸਾਰੇ ਇਸ ਚੈਨਲ ਨਾਲ ਜੁੜ ਸਕਦੇ ਨੇ ਅਤੇ ਜੁੜ ਕੇ ਵੱਖ-ਵੱਖ ਤਰੀਕੇ ਦੇ ਲੈਸਨ ਸਿੱਖ ਕੇ ਆਪ ਜੀ ਵਧੀਆ kirtan ਕਰ ਸਕਦੇ ਹੋ। ਅੱਜ ਆਪਾਂ ਬਹੁਤ ਹੀ ਪਿਆਰਾ ਰਾਗ, ਗੁਰੂ ਗ੍ਰੰਥ ਸਾਹਿਬ ਦਾ ਪੰਜਵਾਂ ਰਾਗ ਹੈ, ਰਾਗ ਗੂਜਰੀ। ਰਾਗ ਗੂਜਰੀ ਬਾਰੇ ਅੱਜ ਆਪਾਂ ਜਾਣਾਂਗੇ। ਰਾਗ ਗੂਜਰੀ ਜਿਹੜਾ ਹੈ ਥਾਟ ਟੋਡੀ ਦਾ ਰਾਗ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੂਜਰੀ ਰਾਗ ਵਿੱਚ ਬੇਅੰਤ ਬਾਣੀ ਗੁਰੂ ਸਾਹਿਬ ਦੀ ਦਰਜ ਹੈ, ਭਗਤ ਸਾਹਿਬਾਨ ਦੀ ਬਾਣੀ ਦਰਜ ਹੈ। ਆਪਾਂ ਅੱਜ ਗੂਜਰੀ ਰਾਗ ਬਾਰੇ ਸਮਝਾਂਗੇ। ਰਾਗ ਗੂਜਰੀ ਜਿਹੜਾ ਹੈ ਟੋਡੀ ਥਾਟ ਦਾ ਰਾਗ ਹੋਣ ਕਰਕੇ ਇਹਦੇ ਵਿੱਚ ਰੇ ਤੇ ਗਾ ਕੋਮਲ ਲੱਗਦੇ ਨੇ ਅਤੇ ਮਾਂ ਤੀਬਰ ਲੱਗ ਜਾਂਦਾ ਹੈ। ਟੋਡੀ ਰਾਗ ਦੇ ਜਿੰਨੇ ਵੀ, ਟੋਡੀ ਥਾਟ ਦੇ ਜਿੰਨੇ ਵੀ ਰਾਗ ਨੇ, ਉਹਨਾਂ ਵਿੱਚ ਇਦਾਂ ਹੀ ਹੁੰਦਾ ਹੈ, ਰੇ ਗਾ ਕੋਮਲ ਅਤੇ ਮਾਂ ਤੀਬਰ, ਅਤੇ ਉਸ ਤੋਂ ਬਾਅਦ ਧਾ ਕੋਮਲ ਲੱਗਦਾ ਹੈ, ਨੀ ਅਤੇ ਸਾ। ਇਹ 6 ਸੁਰਾਂ ਦਾ ਰਾਗ ਹੈ, ਇਹਦੇ ਵਿੱਚ ਪਾ ਬਿਲਕੁਲ ਨਹੀਂ ਲੱਗਦਾ, ਇਹ ਧਿਆਨ 'ਚ ਰੱਖਣਾ। ਇਸ ਰਾਗ ਦੇ ਵਿੱਚ ਪਾ ਬਿਲਕੁਲ ਨਹੀਂ ਲੱਗਦਾ ਅਤੇ ਇਹਦਾ ਜਿਹੜਾ ਗਾਇਨ ਸਮਾਂ ਦਿਨ ਦਾ ਦੂਜਾ ਪਹਿਰ ਹੁੰਦਾ ਹੈ। ਆਪਾਂ ਸਾਰੇ ਇਸ ਰਾਗ ਬਾਰੇ ਸਮਝਾਂਗੇ ਕਿ ਇਸ ਰਾਗ ਦਾ ਰੋਹ ਰੋਹ ਕੀ ਹੈ। ਗਾਇਨ ਸਮਾਂ ਆਪ ਜੀ ਨੇ ਸੁਣ ਲਿਆ, ਵਾਦੀ ਸੰਵਾਦੀ ਇਹਦਾ ਜਿਹੜਾ ਹੈ ਪਾ ਧਾ ਜਿਹੜਾ ਹੈ ਉਹ ਸੰਵਾਦੀ ਹੈ ਅਤੇ ਰੇ ਜਿਹੜਾ ਹੈ ਇਹਦਾ ਵਾਦੀ ਹੈ। ਪਾ ਇਸ ਦੇ ਵਿੱਚ ਵਰਜਿਤ ਹੁੰਦਾ, ਪਾ ਇਸ ਵਿੱਚ ਕਦੇ ਨਹੀਂ ਲਾਉਣਾ। ਟੋਡੀ ਵਿੱਚ ਇਹ ਪਾ ਲੱਗ ਜਾਂਦਾ, ਪਰ ਗੂਜਰੀ ਰਾਗ ਦੇ ਵਿੱਚ ਇਹ ਪਾ ਨਹੀਂ ਲੱਗਦਾ, ਇਹ ਧਿਆਨ 'ਚ ਰੱਖਣਾ। 6 ਸੁਰਾਂ ਦਾ ਰਾਗ ਹੋਣ ਕਰਕੇ ਪਾ ਤੋਂ ਬਿਨਾਂ ਆਪਾਂ ਵਜਾਵਾਂਗੇ। ਸਾ ਰੇ ਗਾ ਮਾ ਧਾ ਨੀ ਸਾ ਨੀ ਧਾ ਮਾ ਗਾ ਰੇ ਸਾ। ਇਸ ਰਾਗ ਦੀ ਪਕੜ ਹੈ। ਰੇ ਗਾ ਰੇ ਸਾ ਨੀ ਸਾ ਧਾ ਮਾ ਧਾ ਸਾ, ਧਾ ਮਾ ਧਾ ਮਾ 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 ਗਾ ਰੇ ਗਾ ਮਾ ਗਾ ਰੇ ਸਾ। ਇਹ ਹੈ ਸੁਰ ਵਿਸਤਾਰ ਇਸ ਰਾਗ ਦਾ। ਆਓ ਆਪਾਂ ਹੁਣ ਰੂਪਕ ਤਾਲ ਦੇ ਵਿੱਚ ਇੱਕ ਬਹੁਤ ਹੀ ਸੁੰਦਰ ਬੰਦਿਸ਼ ਕਰ ਰਹੇ ਹਾਂ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੁਤਰਿਆ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਹ ਸ਼ਬਦ ਗੂਜਰੀ ਰਾਗ ਦੇ ਵਿੱਚ ਹੀ ਦਰਜ ਕੀਤਾ ਗਿਆ, ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ। ਆਓ ਸਾਰੇ ਇਹਦਾ ਅਸਥਾਈ ਅੰਤਰਾ ਦੇਖਦੇ ਹਾਂ ਅਤੇ ਭੈਣਾਂ ਦੇ ਤੇ ਵੀਰਾਂ ਦੇ ਸਕੇਲ ਤੋਂ ਮੈਂ ਦੋਵਾਂ ਦੇ ਸਕੇਲ ਤੋਂ ਸਮਝਾ ਦੇਵਾਂਗਾ। ਭੈਣਾਂ ਵੀ ਇਸ ਵੀਡੀਓ ਨਾਲ ਜੁੜੀਆਂ ਰਹਿਣ, ਅੰਤ ਤੱਕ ਦੇਖਣ ਵੀਡੀਓ ਨੂੰ ਅਤੇ ਵੀਰ ਵੀ ਦੇਖਣ। ਰੂਪਕ ਤਾਲ ਸੱਤ ਮਾਤਰਾ ਦੀ ਤਾਲ ਹੈ। ਆਓ ਆਪਾਂ ਸ਼ੁਰੂ ਕਰਦੇ ਹਾਂ ਜੀ। ਤਿੰਨ ਤਿੰਨ ਨਾ ਨਾ ਧਿਨ ਨਾ ਨਾ ਧਿਨ ਨਾ ਨਾ ਤਿੰਨ ਤਿੰਨ ਨਾ ਨਾ ਧਿਨ ਨਾ ਨਾ ਧਿਨ ਨਾ ਨਾ ਤਿੰਨ।
ਗਾ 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 ਰੇ ਰੇ ਗਾ ਰੇ ਸਾ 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 ਨੀ ਸਾ ਧਾ ਧਾ, ਗਾ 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 ਰੇ ਰੇ ਗਾ ਰੇ ਸਾ ਸਾ ਸਾ, ਗਾ ਗਾ ਮਾ ਧਾ ਧਾ ਮਾ ਧਾ ਸਾ ਨੀ ਧਾ ਮਾ ਧਾ ਮਾ ਗਾ ਰੇ ਗਾ ਰੇ ਸਾ, ਗਾ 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 ਰੇ ਗਾ ਰੇ ਰੇ ਸਾ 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 ਨੀ ਸਾ ਧਾ ਧਾ, ਗਾ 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 ਰੇ ਗਾ ਰੇ ਰੇ ਸਾ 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 ਨੀ ਸਾ ਧਾ। ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਕਾਹੇ ਰੇ ਮਨ ਚਿਤ ਵੈ ਊਦਮ, ਗਾ ਗਾ ਮਾ ਧਾ ਧਾ ਮਾ ਧਾ ਸਾ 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 ਰੇ ਰੇ ਸਾ ਸਾ। ਕਾਹੇ ਰੇ ਮਨ ਚਿਤ ਵੈ ਊਦਮ, ਜਾ ਹਰ ਹਰ ਜੀਉ ਪਰਿਆ। ਜਾ ਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ, ਤਾ ਕਾ ਰਿਜ਼ਕ ਆਗੇ ਕਰ ਧਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਸੋ ਆਪਾਂ ਹੁਣ ਦੇਖਦੇ ਹਾਂ ਕਿ ਆਪਾਂ ਇਹਦੇ ਵਿੱਚ ਸੁਰਾਂ ਜਿਹੜੀਆਂ ਨੇ, ਰੇ ਗਾ ਕੋਮਲ ਵਰਤਿਆ, ਧਾ ਕੋਮਲ ਵਰਤਿਆ ਤੇ ਮਾ ਤੀਬਰ ਵਰਤਿਆ। ਆਪ ਜੀ ਨੇ ਇਹੀ ਸੁਰਾਂ ਦਾ ਪ੍ਰਯੋਗ ਕਰਕੇ ਇਸ ਬੰਦਿਸ਼ ਨੂੰ ਗਾਇਨ ਕਰਨਾ। ਨੋਟੇਸ਼ਨ ਲਈ ਆਪ ਜੀ ਮੈਨੂੰ ਮੈਸੇਜ ਕਰ ਸਕਦੇ ਹੋ, ਜਿਨ੍ਹਾਂ ਜਿਨ੍ਹਾਂ ਨੋਟੇਸ਼ਨ ਚਾਹੁੰਦੀ ਹੋਵੇ, ਪਰ ਇਹ ਬਹੁਤ ਸੌਖੀ ਨੋਟੇਸ਼ਨ ਹੈ, ਆਪ ਜੀ ਇਸ ਤਰ੍ਹਾਂ ਦੇਖ ਕੇ ਵੀ ਗਾ ਲਓਗੇ। ਫਿਰ ਵੀ ਜੇ ਕਿਸੇ ਨੂੰ ਸਮੱਸਿਆ ਆਉਂਦੀ ਹੋਵੇ, ਆਪ ਜੀ ਸਿੱਖਣਾ ਚਾਹੁੰਦੇ ਹੋ, ਮੇਰੇ ਨਾਲ ਸੰਪਰਕ ਕਰਨਾ ਜੀ, ਆਪ ਜੀ ਨੋਟੇਸ਼ਨ ਮਿਲ ਜਾਏਗੀ। ਅਤੇ ਉਸ ਤੋਂ ਬਾਅਦ ਭੈਣਾਂ ਦੀ ਗੱਲ ਆਉਂਦੀ ਹੈ। ਭੈਣਾਂ ਦਾ ਸਕੇਲ ਜਿਨ੍ਹਾਂ ਦਾ ਸਾ ਰੇ ਗਾ ਮਾ ਧਾ ਨੀ ਸਾ, ਸਾ ਰੇ ਗਾ ਮਾ ਤੀਬਰ, ਧਾ ਕੋਮਲ, ਨੀ ਅਤੇ ਸਾ। ਇਸ ਰਾਗ ਵਿੱਚ ਪਾ ਨਹੀਂ ਲਾਣਾ ਆਪ ਜੀ ਨੇ, ਭੈਣਾਂ ਨੇ ਯਾਦ ਰੱਖਣਾ। ਹੁਣ ਆਪਾਂ ਬੰਦਿਸ਼ ਗਾ ਰਹੇ ਹਾਂ, ਸੁਣ ਲੈਣਾ ਆਪ ਜੀ ਦੇ ਸਕੇਲ ਤੋਂ ਗਾ ਰਿਹਾ ਮੈਂ। ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਕਾਹੇ ਰੇ ਮਨ ਚਿਤਵੈ ਊਦਮ, ਕਾਹੇ ਰੇ ਮਨ ਚਿਤਵੈ ਊਦਮ, ਜਾ ਆਹਰ ਹਰ ਜੀਉ ਪਰਿਆ। ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ।
ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ, ਤਾ ਕਾ ਰਿਜਕ ਆਗੈ ਕਰ ਧਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ। ਇੱਦਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਜਿਹੜੇ ਨੇ ਇਸੇ ਤਰ੍ਹਾਂ ਲਗਾ ਲੈਣੇ, ਜਿਸ ਤਰ੍ਹਾਂ ਮੈਂ ਪਹਿਲਾ ਅੰਤਰਾ ਲਗਾ ਕੇ ਆਪ ਜੀ ਨੂੰ ਦਿਖਾਇਆ। ਨੋਟੇਸ਼ਨ ਜਿਨ੍ਹਾਂ ਨੂੰ ਚਾਹੀਦੀ ਹੋਵੇ, ਮੈਂ ਵਾਰ-ਵਾਰ ਕਿਹਾ, ਮੇਰੇ ਨਾਲ ਸੰਪਰਕ ਕਰ ਲੈਣਾ, ਆਪ ਜੀ ਨੋਟੇਸ਼ਨ ਮਿਲ ਜਾਏਗੀ। ਜਿਸ ਤਰ੍ਹਾਂ ਆਪ ਜੀ ਇਸ ਤਰ੍ਹਾਂ ਸਿੱਖ ਸਕਦੇ ਹੋ ਦੇਖ ਕੇ, ਤਾਂ ਆਪ ਜੀ ਨੇ ਇਸ ਤਰ੍ਹਾਂ ਗਾਇਨ ਕਰ ਲੈਣਾ। ਕਹਿਣ ਤੋਂ ਭਾਵ ਇਹ ਕਿ ਆਪ ਜੀ ਨੇ ਰਾਗ ਗੂਜਰੀ ਬਾਰੇ ਅੱਜ ਸਿੱਖਿਆ ਹੈ। ਭੈਣਾਂ ਤੇ ਵੀਰਾਂ ਦੋਨਾਂ ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਦੇਖਿਆ, ਜਿਨ੍ਹਾਂ ਨੇ ਇਸ ਵੀਡੀਓ ਤੋਂ ਸਿੱਖਿਆ ਜਾਂ ਜਿਹੜੇ ਸਿੱਖਣਗੇ, ਉਹਨਾਂ ਸਭ ਦਾ ਧੰਨਵਾਦ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਰਾਗ ਗੂਜਰੀ ਵਿੱਚ ਆਪ ਜੀ ਸ਼ਬਦ ਗਾਇਨ ਕਰਕੇ ਆਨੰਦ ਪ੍ਰਾਪਤ ਕਰੋਗੇ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।